ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅਸੀਂ ਅੱਜ ਉਹਨਾਂ ਦਰਿੰਦਿਆਂ ਦੀ ਗੱਲ ਕਰਾਂਗੇ ਜਿਹੜੇ ਦਰਿੰਦੇ ਆਪਣੀਆਂ ਧੀਆਂ ਨੂੰ ਕੁੱਖ ਦੇ ਵਿੱਚ ਮਾਰ ਦਿੰਦੇ ਆ, ਜਿਹੜੇ ਦਰਿੰਦੇ ਆਪਣੀਆਂ ਧੀਆਂ ਨੂੰ ਲਿਫਾਫਿਆਂ ਦੇ ਵਿੱਚ ਪੈਕ ਕਰਦੇ ਆ ਤੇ ਬਾਹਰ ਕੂੜੇ ਦੇ ਵਿੱਚ ਸੁੱਟ ਆਉਂਦੇ ਆ। ਲਾਹਨਤ ਆ ਮੈਂ ਉਸ ਸਾਰੇ ਪਰਿਵਾਰ ਦੇ ਉੱਤੇ ਜਿਹੜੇ ਇਹ ਪਲਾਨ ਕਰਦੇ ਆ। ਦਾਸ ਕੋਲ ਕਈ ਇਹੋ ਜਿਹੀ ਸੰਗਤ ਆਉਂਦੀ ਆ ਵੀ ਜਿਨ੍ਹਾਂ ਪੁੱਤਾਂ ਨੇ ਆਪਣੇ ਮਾਪੇ ਜਿਹੜੇ ਉਹ ਘਰੋਂ ਕੱਢੇ ਆ। ਇਹੋ ਜਿਹੇ ਕਈ ਪੁੱਤ ਹੈਗੇ ਜਿਨ੍ਹਾਂ ਪੁੱਤਾਂ ਨੇ ਆਪਣੇ ਮਾਪਿਆਂ ਨੂੰ ਯਤੀਮਖਾਨੇ ਛੱਡਿਆ ਵਾ, ਤੇ ਅਸੀਂ ਉਹਨਾਂ ਪੁੱਤਾਂ ਦਾ ਕਰਕੇ ਜਿਹੜੀਆਂ ਧੀਆਂ ਵਾ ਉਹਨਾਂ ਦਾ ਰੁਤਬਾ ਹੀ ਖੋਹੀ ਜਾਂਦੇ ਆ। ਉਹਨਾਂ ਧੀਆਂ ਨੂੰ ਸੜਕ ਉੱਤੇ, ਰੂੜੀ ਦੇ ਉੱਤੇ ਸੁੱਟ ਆਉਂਦੇ ਆ। ਪਤਾ ਨਹੀਂ ਉਸ ਧੀ ਨੇ ਕੀ ਅਫਸਰ ਬਣਨਾ ਵਾ, ਪਤਾ ਨਹੀਂ ਉਸ ਧੀ ਨੇ ਕਿੱਥੋਂ ਤੱਕ ਪਹੁੰਚਣਾ ਵਾ, ਤੇ ਅਸੀਂ ਉਹਦੇ ਸਾਰੇ ਹੱਕ ਮਾਰ ਲੈਂਦੇ ਆ। ਲਾਹਨਤ ਆ ਮੈਂ ਤੁਹਾਡੇ ਉੱਤੇ। ਮੈਂ ਨਾ ਸਵੇਰੇ ਇੱਕ ਕਹਾਵਤ ਸੁਣੀ ਸੀਗੀ ਤੇ ਉਹ ਕਹਾਵਤ ਬੁਡਰੁੱਖਾ ਜਿਹੜਾ ਪਿੰਡ ਆ ਉੱਥੋਂ ਦੀ ਆ। ਉੱਥੋਂ ਕੋਈ ਅਮੀਰਜ਼ਾਦਾ, ਉਹਨੇ ਆਪਣੀ ਧੀ ਨੂੰ ਘੜੇ ਦੇ ਵਿੱਚ ਪਾ ਕੇ ਤੇ ਦੱਬਤਾ। ਘੜੇ 'ਚ ਪਾ ਕੇ ਦੱਬਤਾ ਤੇ ਉਸ ਕਹਾਵਤ ਜਿਹੜੀ, "ਘਰ ਜਾਈਂ ਉੱਨੀ ਕੱਤੀਂ, ਆਪ ਨਾ ਆਈਂ ਵੀਰ ਨੂੰ ਕੱਤੀਂ", ਉਹ ਜਿਹੜੀ ਕਹਾਵਤ ਆ। ਤੇ ਉਹਦਾ ਜਿਹੜਾ ਚਾਚਾ ਨਾ, ਉਹ ਥੋੜ੍ਹਾ ਜਿਹਾ ਅੜਬ ਸੀਗਾ। ਉਹ ਚਾਚੇ ਨੇ ਜਦੋਂ ਘਰ 'ਚ ਕੋਈ ਬੱਚਾ ਹੋਵੇ ਤੇ ਆਣ ਕੇ ਪੁੱਛਦੇ ਹੀ ਨਾ ਵੀ ਕੀ ਹੋਇਆ, ਤੇ ਉਹਨਾਂ ਕਹਿੰਦੇ ਵੀ ਪੱਥਰ ਜੰਮਤਾ, ਜੇ ਕਰਤਾ, ਉਹ ਕਰਤਾ। ਉਸ ਚਾਚੇ ਨੇ ਉਸ ਬੱਚੀ ਨੂੰ ਘੜੇ ਦੇ ਵਿੱਚੋਂ ਕੱਢਿਆ। ਜਦੋਂ ਘੜੇ ਚੋਂ ਕੱਢਣ ਲੱਗਾ ਤੇ ਉਹ ਬੱਚੀ ਅੰਗੂਠਾ ਚੁੰਘਦੀ ਪਈ ਸੀ। ਉਹ ਬੱਚੀ ਨੇ ਜਦੋਂ ਜਵਾਨ ਹੋਈ, ਉਹ ਬੱਚੀ ਦਾ ਵਿਆਹ ਹੋਇਆ ਤੇ ਉਸ ਬੱਚੀ ਦੀ ਕੁੱਖੋਂ ਮਾਹਾਰਾਜਾ ਰਣਜੀਤ ਸਿੰਘ ਨੇ ਜਨਮ ਲਿਆ। ਮਾਹਾਰਾਜਾ ਰਣਜੀਤ ਸਿੰਘ ਦੇ ਜਿਹੜੇ ਨਾਨਕੇ ਆ, ਬਡਰੁੱਖਾ ਪਿੰਡ ਆ। ਕਿਉਂਕਿ ਉਹਨਾਂ ਬੱਚੀਆਂ ਨੇ ਪਤਾ ਨਹੀਂ ਕੀ ਬਣਨਾ ਹੁੰਦਾ ਵਾ, ਕਿੱਥੋਂ ਤੱਕ ਪਹੁੰਚਣਾ ਹੁੰਦਾ ਵਾ, ਉਹਨਾਂ ਦੀ ਕਿਸਮਤ ਵਿੱਚ ਕੀ ਹੁੰਦਾ ਵਾ। ਤੇ ਅਸੀਂ ਇਹੋ ਜਿਹੇ ਕੰਮ ਕਰੀ ਜਾਂਦੇ ਆਂ। ਜੇ ਉਹ ਚਾਚਾ ਉਸ ਬੱਚੀ ਨੂੰ ਘੜੇ ਦੇ ਵਿੱਚੋਂ ਨਾ ਕੱਢਦਾ ਤੇ ਮਾਹਾਰਾਜਾ ਰਣਜੀਤ ਸਿੰਘ ਦਾ ਜਨਮ ਹੋਣਾ ਸੀਗਾ? ਅਸੀਂ ਇਹੋ ਜਿਹੇ ਜਿਹੜੇ ਕੁੱਤੇ ਕੰਮ ਕਰਦੇ ਆਂ, ਧੀਆਂ ਨੂੰ ਮਾਰੀ ਜਾਂਦੇ ਆਂ ਪੁੱਤਾਂ ਦੀ ਖਾਤਰ, ਆਪਾਂ ਇਹ ਕੰਮ ਨਾ ਕਰੀਏ ਤੇ ਆਪਾਂ ਜਿਹੜਾ ਧੀਆਂ ਵਾ, ਧੀਆਂ ਨੂੰ ਬਰਾਬਰ ਦਾ ਜਿਹੜਾ ਹੱਕ ਉਹ ਦਈਏ। ਠੀਕ ਆ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।